ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ ਹਾਂ
ਜੋ ਅਜੜਾਮ ਦੇ ਵਿੱਚ ਬਹੁਤ ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ, ਜਿੱਥੇ ਬੰਟੀ ਟਿੱਬੇ ਵਾਲੇ ਨੂੰ ਫੋਰਚੂਨਰ ਗੱਡੀ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਣਾ ਸੀ। ਇਸੇ ਕਰਕੇ ਹੁਣ ਇਹ ਕਬੱਡੀ ਕੱਪ ਆਪਾਂ ਤੁਹਾਨੂੰ ਦੱਸਦੇ ਹਾਂ ਕਿਉਂ ਕੀਤਾ ਗਿਆ ਕੈਂਸਲ। ਬੰਟੀ ਟਿੱਬੇ ਨੂੰ ਫੋਰਚੂਨਰ ਨਵੀਂ ਦਿੱਤੀ ਜਾਣੀ ਸੀ ਤੇ ਇਹ ਕਿਸ ਕਾਰਨ ਹੋਇਆ ਕੈਂਸਲ ਇਹ ਕਬੱਡੀ ਕੱਪ, ਕਬੱਡੀ ਦਾ ਵੱਡਾ ਮਹਾਕੁੰਭ। ਸ਼ੀਲੂ ਬਾਰੇ ਵੀ ਦੱਸਦੇ ਹਾਂ, ਸ਼ੀਲੂ ਨੇ ਵੀ ਇਸ ਕਬੱਡੀ ਕੱਪ ਤੇ ਖੇਡਣਾ ਸੀ। ਹੁਣ ਇਹ ਕਬੱਡੀ ਕੱਪ ਹੋਵੇਗਾ ਜਾਂ ਨਹੀਂ ਹੋਵੇਗਾ, ਬਾਕੀ ਤੁਹਾਡੇ ਨਾਲ ਕਰਦੇ ਹਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਸਾਂਝੀ, ਜੁੜੇ ਰਹੋ ਲਾਸਟ ਤੱਕ। ਸ਼ੀਲੂ ਬਾਰੇ ਵੀ ਦੱਸਦੇ ਹਾਂ। ਜੋ ਆ ਅਜੜਾਮ ਵਿੱਚ ਤੀਜਾ ਕਬੱਡੀ ਕੱਪ ਕਰਵਾਇਆ ਜਾਣਾ ਸੀ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ। ਇਹ ਬੇ ਆਫ ਪਲਾਂਟੀ ਦੀ ਟੀਮ ਦਾ ਘਰ ਦਾ ਕਬੱਡੀ ਕੱਪ ਹੈ। ਬਹੁਤ ਚੋਟੀ ਦਾ ਮਹਾਕੁੰਭ ਕਰਵਾਇਆ ਜਾਣਾ ਸੀ, ਮੇਜਰ ਲੀਗ ਫੈਡਰੇਸ਼ਨ ਦੇ ਅੰਡਰ ਮੈਚ ਕਰਵਾਏ ਜਾਣੇ ਸੀ। ਨਾਮ ਬਾਰੇ ਗੱਲ ਕਰੀਏ, ਪਹਿਲਾ ਨਾਮ ਢਾਈ ਲੱਖ ਦਿੱਤਾ ਜਾਣਾ ਸੀ, ਦੂਜਾ ਨਾਮ ਦੋ ਲੱਖ। ਬੈਸਟ ਰੇਡਰ ਤੇ ਜਾਫੀ ਨੂੰ ਬੁਲੇਟ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ ਸੀ। ਇਸੇ ਕਰਕੇ ਹੁਣ ਆਪਾਂ ਤੁਹਾਨੂੰ ਦੱਸਗੇ ਜੇ ਇਹ ਕਬੱਡੀ ਕੱਪ ਮੀਂਹ ਦਾ ਮੌਸਮ ਕਰਕੇ ਦੋ ਚਾਰ ਦਿਨ ਕੈਂਸਲ ਕਰ ਦਿੱਤਾ ਗਿਆ। ਹੁਣ ਇਹ ਵੱਡਾ ਮਹਾਕੁੰਭ ਕਬੱਡੀ ਦਾ ਕਰਵਾਇਆ ਜਾਵੇਗਾ ਚਾਰ ਮਾਰਚ ਦੋ ਹਜ਼ਾਰ ਪੱਚੀ ਨੂੰ। ਨਵੀਆਂ ਤਰੀਕਾਂ ਇਹਦੀਆਂ ਜੋ ਰੱਖੀਆਂ ਗਈਆਂ, ਚਾਰ ਮਾਰਚ ਰੱਖ ਦਿੱਤੀਆਂ ਗਈਆਂ। ਬੰਟੀ ਟਿੱਬੇ ਵਾਲੇ ਨੂੰ ਹੁਣ ਚਾਰ ਮਾਰਚ ਨੂੰ ਉਹ ਫੋਰਚੂਨਰ ਗੱਡੀ ਦਿੱਤੀ ਜਾਵੇਗੀ। ਜੇ ਆਪਾਂ ਸ਼ੀਲੂ ਹਰਿਆਣੇ ਵਾਲੇ ਬਾਰੇ ਗੱਲ ਕਰੀਏ, ਸ਼ੀਲੂ ਹਰਿਆਣੇ ਵਾਲੇ ਨੇ ਇਸ ਕਬੱਡੀ ਕੱਪ ਤੇ ਸਤਾਈ ਫਰਵਰੀ ਨੂੰ ਕੱਲ੍ਹ ਨੂੰ ਖੇਡਣਾ ਸੀਗਾ। ਇਹ ਕਬੱਡੀ ਕੱਪ ਹੁਣ ਕੈਂਸਲ ਕਰ ਦਿੱਤਾ ਗਿਆ ਕਿਉਂਕਿ ਇਹ ਬੇ ਆਫ ਪਲਾਂਟੀ ਦੀ ਟੀਮ ਦਾ ਘਰ ਦਾ ਕਬੱਡੀ ਕੱਪ ਆ। ਸ਼ੀਲੂ ਬੇ ਆਫ ਪਲਾਂਟੀ ਦੀ ਟੀਮ ਦਾ ਮੇਨ ਖਿਡਾਰੀ ਆ, ਮੇਨ ਜਾਫੀ ਕਹਿ ਦਈਏ ਆਪਾਂ, ਉਹ ਵੀ ਕੋਈ ਹਰਜ ਨਹੀਂ। ਮੇਨ ਜਾਫੀ ਸ਼ੀਲੂ ਬਾਹੂ ਅਕਬਰਪੁਰ ਨੇ ਖੇਡਣਾ ਸੀ ਕੱਲ੍ਹ ਨੂੰ ਸਤਾਈ ਫਰਵਰੀ ਨੂੰ ਅਜੜਾਮ ਦੇ ਕਬੱਡੀ ਕੱਪ ਤੇ। ਜੇ ਆਪਾਂ ਗੱਲ ਕਰੀਏ ਹੁਣ ਚਾਰ ਮਾਰਚ ਨੂੰ ਸ਼ੀਲੂ ਬਾਹੂ ਅਕਬਰਪੁਰ ਪੱਕਾ ਹੀ ਖੇਡੇਗਾ ਇਸ ਕਬੱਡੀ ਕੱਪ ਤੇ। ਬੰਟੀ ਟਿੱਬੇ ਹੋਣਾ ਨਾਲ ਬੰਟੀ ਨੂੰ ਫੋਰਚੂਨਰ ਗੱਡੀ ਦਿੱਤੀ ਜਾਣੀ ਆ। ਸੁਲਤਾਨ ਸ਼ਮਸ਼ਪੁਰੀਆ ਵੀ ਇਸ ਕਬੱਡੀ ਕੱਪ ਤੇ ਸ਼ਾਹਕੋਟ ਦੀ ਟੀਮ ਵਿੱਚ ਪੱਕਾ ਹੀ ਖੇਡੇਗਾ। ਜੱਗੂ ਹਾਕਮ ਵਾਲੀਆ ਵੀ ਗੁਰਦਾਸਪੁਰ ਮਾਝੇ ਦੀ ਟੀਮ ਵਿੱਚ ਪੱਕਾ ਹੀ ਖੇਡੇਗਾ ਅਜੜਾਮ ਦੇ ਕਬੱਡੀ ਕੱਪ ਤੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।